ਤੇ ਮੀਂਹ ਦੀ ਬਾਈ ਦੁਬਾਰਾ ਆਉਣ ਦੀ ਤਿਆਰੀ ਆ। ਤੇ ਹੁਣ ਆਪਾਂ ਬਾਈ ਲਾ ਦਿੰਦੇ ਹਾਂ ਵੀ ਪੜਦੇ ਵੀ ਬਾਛੜ ਕਰਕੇ ਬਾਈ ਪਾਣੀ ਫਿਰ ਅੰਦਰ ਚਲੇ ਜਾਂਦਾ। ਤੇ ਜੇ ਲਾਈਟ ਆ ਜੂ ਜਦ ਫਿਰ ਆਪਾਂ ਇਹਨਾਂ ਨੂੰ ਹੀਟਰ ਲਾ ਦਾਂਗੇ। ਇਹ ਮੰਨ ਰਹੇ ਠੰਡ ਹਾਂ ਦੇ ਇਕੱਠੇ ਹੋਏ ਬੈਠੇ ਆ। ਫਿਰ ਆਪਾਂ ਨੇ ਬਾਈ ਟਰਕੀਆਂ ਦਾ ਵੀ ਅਲੱਗ ਸਿਸਟਮ ਕਰਨਾ, ਮੁਰਗਿਆਂ 'ਚ ਤਾਂ ਆਪਾਂ ਨੇ ਛੱਡਣੇ ਨਹੀਂ ਹੈਗੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਅੱਜ ਬਾਈ ਸੁਬਾਹ ਦਾ ਮੀਂਹ ਪੈ ਰਿਹਾ ਤੇ ਹੁਣ ਟਾਈਮ ਹੋ ਗਿਆ ਸੱਤ ਵੱਜ ਗਏ ਤੇ ਹੁਣ ਤਕਰੀਬਨ ਰੁਕਿਆ ਵਾ, ਮੈਂ ਤੁਹਾਨੂੰ ਦਿਖਾਉਣਾ। ਸੁਬਾਹ ਬਾਈ ਪੈ ਲਿਆ ਇੱਕ ਘੰਟਾ ਮੀਂਹ ਪੈ ਲਿਆ ਤੇ ਇੱਧਰ ਬੱਤਖਾਂ ਬਾਈ ਘੁੰਮ ਰਹੀਆਂ ਬਾਹਰ ਆਪਣੀਆਂ। ਤੇ ਬੱਤਖਾਂ ਦਾ ਨਾ ਬਾਈ ਹੁਣ ਜਗਾੜਮੈਂਟ ਆਪਾਂ ਨੂੰ ਹੋਰ ਕਰਨਾ ਪੈਣਾ। ਤੇ ਉਰੇ ਆਏ ਨਾ ਵੀ ਰਾਤ ਨੂੰ ਹੁਣ ਜਿੱਦਾਂ ਮੀਂਹ ਆ ਜਾਂਦਾ ਫਿਰ ਉਰੇ ਭਿੱਜ ਜਾਂਦੀਆਂ, ਕਿ ਹੁਣ ਇਹਨਾਂ ਦਾ ਨਾ ਪੱਕਾ ਸ਼ੈੱਡ ਬਣਾਉਣਾ ਪੈਣਾ ਆਪਾਂ ਨੂੰ। ਬਣਾ ਦੇ ਹੁਣ ਸਾਰਾ ਥੱਲੇ ਨਾ ਗਿੱਲਾ ਹੋਇਆ ਪਿਆ। ਦੋ ਕੁ ਮਹੀਨੇ ਦੀਆਂ ਹੋ ਗਈਆਂ ਤੇ ਚਾਰ ਸਾਢੇ ਚਾਰ ਮਹੀਨੇ ਦੀਆਂ ਵੀ ਬੱਤਖ ਆਂਡੇ ਦੇਣ ਲੱਗ ਜਾਂਦੀਆਂ, ਕਿ ਉਰੇ ਤਾਂ ਫਿਰ ਲੋਟ ਨਹੀਂ ਆਉਣਾ ਹੈਗਾ। ਹੁਣ ਆਪਣੇ ਕੋਲ ਨੌ ਬੱਤਖਾਂ ਤੇ ਪੰਜ ਬੱਚੇ ਹੋਰ ਨਿਕਲੇ ਹੋਏ ਆ ਤੇ ਉਹਨਾਂ ਨੂੰ ਵੀ ਬਾਈ ਫਿਰ ਆਪਾਂ ਨੇ ਛੱਡਣਾ, ਤੇ ਜਗ੍ਹਾ ਬਾਈ ਘੱਟ ਆ ਉਹਨਾਂ ਵਾਸਤੇ। ਤੇ ਹੁਣ ਆਪਾਂ ਬਾਈ ਦੇਖਦੇ ਇਹਨਾਂ ਦਾ ਕਰਦੇ ਕਿਤੇ ਹੀਲਾ। ਤੇ ਮੀਂਹ ਬਾਈ ਦੁਬਾਰਾ ਫੇਰ ਉਤਰਿਆ ਆ। ਬੱਚੇ ਬਾਈ ਚਕੋਰਾਂ ਦੇ ਵੀ ਨਿਕਲਣੇ ਵਾਲੇ ਆ ਤੇ ਉਹਨਾਂ ਵਾਸਤੇ ਵੀ ਫਿਰ ਆਪਾਂ ਨੂੰ ਅਲੱਗ ਸਿਸਟਮ ਬਣਾਉਣਾ ਪੈਣਾ। ਆਪਣੇ ਕੋਲ ਨਾ ਬਾਈ ਜਗ੍ਹਾ ਉਹ ਪਈ ਆ, ਮੇਰੀ ਸਲਾਹ ਨਾ ਉੱਥੇ ਬੱਤਖਾਂ ਨੂੰ ਪੱਕਾ ਟਿਕਾਣਾ ਬਣਾ ਦਈਏ ਤੇ ਪੱਕਾ ਸ਼ੈੱਡ ਬਣਾ ਦਿੰਦੇ ਆ ਉੱਥੇ, ਨਾਲੇ ਫਿਰ ਉਹਨਾਂ ਚਕੋਰਾਂ ਦਾ ਹੋ ਜਾਊਗਾ ਤੇ ਨਾਲੇ ਫਿਰ ਜਿਹੜੇ ਹੋਰ ਆਪਾਂ ਰੱਖੂਗੇ ਨਸਲਾਂ ਦੇ ਸਿਰੇ ਤੱਕ ਨਾ, ਫਿਰ ਇੱਦਾਂ ਪੰਜ ਪੰਜ ਫੁੱਟ ਦੇ ਪੰਜ ਬਾਈ ਛੇ ਫੁੱਟ ਦਾ ਮੈਂ ਬਣਾਈ ਆ ਸਕੀਮ ਵੀ ਇਹਨਾਂ ਨੂੰ ਬਣਾ ਦਿੰਦੇ ਛੋਟੇ ਛੋਟੇ ਹੈ ਨਾ, ਵੀ ਉੱਪਰ ਨੂੰ ਵੀ ਪੰਜ ਫੁੱਟ ਕਰ ਦਾਂਗੇ। ਤੇ ਉਹ ਦੇਖ ਰਹੇ ਆ, ਤੁਮ ਦੇਖ ਰਹੇ ਆ ਕਿੱਦਾਂ ਲੋਟ ਆਉਂਦਾ। ਤੇ ਅੱਗੇ ਬਾਈ ਸਿਆਲ ਵੀ ਆਉਂਦਾ, ਸਿਆਲ 'ਚ ਫਿਰ ਔਖਾ। ਫਿਰ ਆਪਾਂ ਨੇ ਬਾਈ ਟਰਕੀਆਂ ਦਾ ਵੀ ਅਲੱਗ ਸਿਸਟਮ ਕਰਨਾ, ਮੁਰਗਿਆਂ 'ਚ ਤਾਂ ਆਪਾਂ ਨੇ ਛੱਡਣੇ ਨਹੀਂ ਹੈਗੇ ਤੇ ਟਰਕੀਆਂ ਨੂੰ ਵੀ ਕੋਈ ਨਾ ਕੋਈ ਸਿਸਟਮ ਆਪਾਂ ਨੂੰ ਕਰਨਾ ਪੈਣਾ। ਬਾਕੀ ਹੁਣ ਬਚੇ ਤਾਂ ਹੋਣਾ ਬਾਈ ਰਾਤ ਦੇ ਨਿਕਲੇ ਹੋਏ ਕਿਹੜੇ ਕਿਹੜੇ ਨਿਕਲੇ ਸੀਗੇ। ਰਾਤੀ ਨਾ ਬਾਈ ਮੈਂ ਲਾਈਟ ਰਾਹੀਂ ਚੈੱਕ ਕਰਕੇ ਗਿਆ ਸੀਗਾ ਜੈਪਨੀਜ਼ ਬੈਂਟਮ ਦੇ ਆਂਡੇ ਹਨਾ, ਇਹਨਾਂ ਵਿੱਚ ਨਾ ਦੋ ਆਂਡੇ ਖਰਾਬ ਨਿਕਲੇ ਸੀਗੇ, ਇਹ ਪਲੇਨ ਸੀਗੇ, ਇਹਨਾਂ ਵਿੱਚ ਕੋਈ ਬੱਚਾ ਨਹੀਂ ਸੀਗਾ। ਤੇ ਇਹਨਾਂ ਵਿੱਚ ਬਾਈ ਮੈਨੂੰ ਸੰਭਾਵਨਾ ਲੱਗ ਰਹੀ ਆ ਵੀ ਨਿਕਲੂਗੇ। ਇਹਨਾਂ ਦਾ ਹਲੇ ਟਾਈਮ ਰਹਿੰਦਾ। ਜਿਹੜੇ ਉਹ ਆਂਡੇ ਸੀਗੇ ਉਹ ਆਂਡੇ ਸੀਗੇ ਪੁਰਾਣੇ ਪੁਰਾਣੇ ਆਂਡੇ ਸੀਗੇ ਤੇ ਕਿਉਂਕਿ ਜਿਹੜਾ ਬਾਹਰਲਾ ਟੈਂਪਰੇਚਰ ਆ ਉਹ ਹੈਗਾ ਪੈਂਤੀ ਪੈਂਤੀ ਤਾਂ ਹੁਣ ਲਗਭਗ ਹੁੰਦਾ ਹੀ ਆ, ਉਹਦੇ ਕਰਕੇ ਨਾ ਬਈ ਉਹ ਨਿਕਲ ਗਏ ਪਹਿਲਾਂ। ਇਹਨਾਂ ਦਾ ਹਲੇ ਟਾਈਮ ਹੈਗਾ, ਉੱਨੀ ਤਰੀਕ ਦੇ ਲਾਏ ਹੋਏ ਆ, ਹਲੇ ਇਹ ਸੱਤ ਤਰੀਕ ਤੱਕ ਇਹ ਆਂਡੇ ਨਿਕਲਣੇ ਆ। ਤੇ ਬੱਚੇ ਚੈੱਕ ਕਰੋ ਬਾਈ, ਇਹ ਨਿਕਲੇ ਆ ਬਾਈ ਕੱਲ੍ਹ ਦੇ, ਹਲੇ ਹੋਰ ਨਿਕਲ ਰਹੇ ਆ। ਕੱਲ੍ਹ ਦੇ ਨਹੀਂ, ਮਤਲਬ ਇਹਨਾਂ ਵਿੱਚੋਂ ਬਈ ਕੱਲ੍ਹ ਆਪਾਂ ਨੇ ਬੱਚੇ ਛੱਡਤੇ ਸੀਗੇ, ਰਾਤ ਦੇ ਨਿਕਲੇ ਹੋਏ ਆ। ਕੱਲ੍ਹ ਸ਼ਾਮ ਨੂੰ ਨਾ ਮੈਂ ਬੱਚੇ ਦੂਜੇ ਪਾਸੇ ਛੱਡ ਗਿਆ ਸੀਗਾ ਤੇ ਬੱਚੇ ਹੋ ਗਏ ਸੀਗੇ ਇੱਥੇ ਜ਼ਿਆਦਾ। ਹੁਣ ਤਾਂ ਤਕਰੀਬਨ ਥੋੜ੍ਹੇ ਰਹਿੰਦੇ ਆ ਬੱਚੇ ਨਿਕਲਣੇ ਤੇ। ਆਹ ਦੇਖ, ਠੋਰਾਂ ਤਾਂ ਲੱਗੀਆਂ ਹੋਈਆਂ। ਤੇ ਇੱਕ ਬੰਨ ਬੱਤਖ ਦਾ ਵੀ ਲੱਗਿਆ ਸੀਗਾ ਅੰਡਾ, ਤੇ ਉਹ ਵੀ ਮੈਂ ਥੱਲੇ ਛੱਡਤਾ ਸੀਗਾ, ਤੇ ਉਹਦੇ ਵਿੱਚ ਵੀ ਰਾਤ ਆ ਦੇਖ ਲਓ ਬੱਚਾ ਨਿਕਲ ਗਿਆ। ਇਹ ਆਪਾਂ ਨੇ ਗਗਨ ਬਾਈ ਨੂੰ ਦੇਣੇ ਆ ਬੱਚੇ ਇਹ ਜਿਹੜੇ ਨਿਕਲੂਗੇ। ਹਾਲੇ ਇਹਨਾਂ ਦਾ ਟਾਈਮ ਹੈਗਾ, ਟਾਈਮ ਹਲੇ ਇਹਨਾਂ ਦਾ ਹੈਗਾ, ਪਰ ਕਈ ਵਾਰ ਨਾ ਹੁਣ ਅੰਡੇ ਅੱਗੇ ਪਿੱਛੇ ਹੁੰਦੇ, ਪੁਰਾਣੇ ਅੰਡੇ ਹੁੰਦੇ ਆ ਤੇ ਗਰਮੀਆਂ ਕਰਕੇ ਉਹ ਬਚ ਜਾਂਦੇ ਆ। ਇਹਨਾਂ ਨੂੰ ਵੀ ਛੱਡੂਗੇ ਬਾਈ, ਹਲੇ ਹੁਣ ਬਾਹਰ ਮੀਂਹ ਪੈ ਰਿਹਾ ਤੇ ਦੁਪਹਿਰ ਤੱਕ ਛੱਡ ਦੇ ਜਾਂ ਮੌਸਮ ਐ ਸੈੱਟ ਹੋ ਜਾਊਗਾ। ਟੈਂਪਰੇਚਰ ਅੱਜ ਬਹੁਤ ਘੱਟ ਆ, ਸਤਾਈ ਪੁਆਇੰਟ ਸੱਤ ਆ। ਤੇ ਇਹ ਇੱਥੇ ਆਪਣੇ ਨਿਕਲੇ ਸੀਗੇ ਕੱਲ੍ਹ, ਜਿਹੜੇ ਮੈਂ ਸ਼ਾਮੀ ਕੱਢ ਕੇ ਗਿਆ ਸੀਗਾ, ਮੈਂ ਲੁਕੋ ਤੇ ਸੀਗੇ, ਇਹਨਾਂ ਨੂੰ ਠੰਡ ਲੱਗ ਰਹੀ ਸੀਗੀ। ਤੇ ਹੀਟਰ ਤਾਂ ਆਪਾਂ ਲਾ ਦਿੰਦੇ, ਪਰ ਲਾਈਟ ਵੀ ਨਹੀਂ ਹੈਗੀ ਰਾਤ ਦੀ, ਤੇ ਉਹ ਵੀ ਆਪਣੀ ਮਸ਼ੀਨ ਬੰਦ ਪਈ ਆ ਰਾਤ ਦੀ, ਉਹ ਮਸ਼ੀਨ ਬੰਦ ਪਈ ਆ ਕਿਉਂਕਿ ਇਹ ਵੀ ਆਪਣੇ ਇਨਵੇਟਰ ਪਰੇ ਚੱਲ ਰਹੀ ਹੈ ਮਸ਼ੀਨ। ਉਧਰ ਚੱਲ ਕੋਈ ਨਹੀਂ, ਜੇ ਬੰਦ ਹੋਊਗੀ ਸਰ ਵੀ ਜਾਊਗਾ, ਇਹਦਾ ਨਹੀਂ ਸਰਨਾ ਹੈਗਾ। ਤੇ ਜੇ ਲਾਈਟ ਆ ਜੂਗੀ ਜਦ ਫਿਰ ਆਪਾਂ ਇਹਨਾਂ ਨੂੰ ਹੀਟਰ ਲਾ ਦਾਂਗੇ। ਇਹ ਮੰਨ ਰਹੇ ਠੰਡ ਆਂਦੇ ਇਕੱਠੇ ਹੋਏ ਬੈਠੇ ਆ। ਆਹ ਨਿਕਲੇ ਸੀਗੇ ਬਾਈ ਕੱਲ੍ਹ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜੈਪਨੀਜ਼ ਬੈਂਟਰ ਦਾ ਨਿਕਲਣੇ ਵਾਲਾ ਬੱਚਾ, ਤੇ ਉਹ ਆਹ ਹੈ ਬਾਈ ਉਹ। ਆਹ ਦੇਖ ਲਓ, ਇਹ ਵੀ ਤਿੰਨ ਰੰਗਾ ਜਿਹਾ ਹੀ ਆ, ਵਿੱਚੇ ਤਾਂ ਬਾਈ ਕਾਲਾ ਜਿਹਾ ਰੰਗ ਆ ਤੇ ਵਿੱਚੇ ਚਿੱਟਾ ਤੇ ਵਿੱਚੇ ਥੋੜ੍ਹਾ ਥੋੜ੍ਹਾ ਭੂਰਾ ਜਿਹਾ ਰੰਗ ਆ। ਇਹ ਓਕੇ ਆ ਬਾਈ, ਜਿੱਦਾਂ ਹੁਣ ਪਹਿਲਾਂ ਨਿਕਲੇ ਸੀਗੇ ਬਾਈ ਉਹ ਤਾਂ ਫਿਰ ਨਾ ਪਹਿਲੇ ਦਿਨੇ ਮਰ ਗਏ ਸੀਗੇ, ਇਹ ਬਿਲਕੁਲ ਸਹੀ ਆ। ਬਸ ਹਾਲੇ ਥੋੜ੍ਹਾ ਜਿਹਾ ਹੋਰ ਹੋ ਜਾਵੇ ਸੈੱਟ ਜਾਂ ਫਿਰ ਇਹਨਾਂ ਦਾ ਦਾਣਾ ਦੂਣਾ ਪਾਉਣਾ। ਦਾਣਾ ਆਪਾਂ ਨੇ ਹਾਲੇ ਪਾਇਆ ਨਹੀਂ ਹੈਗਾ, ਆਪਾਂ ਇਹਨਾਂ ਨੂੰ ਢੱਕ ਕੇ ਦਿੰਦੇ ਆ, ਹਵਾ ਨਹੀਂ ਲੱਗੂਗੀ ਇਹਨਾਂ ਨੂੰ। ਤੇ ਜਿਹੜਾ ਦੂਜਾ ਸੀਗਾ ਆਂਡਾ, ਇਹਦੀ ਵੀ ਤਿਆਰੀ ਆ ਹੁਣ ਤਾਂ ਤਕਰੀਬਨ ਆਹ ਤੇੜੇ ਗਿਆ ਦੇਖੋ, ਇਹ ਵੀ ਸ਼ਾਮ ਤੱਕ ਸ਼ਾਇਦ ਨਿਕਲੇ ਜਾਊਗਾ, ਦੁਪਹਿਰ ਤੱਕ। ਇਹ ਨਹੀਂ ਹਲੇ ਇਹ ਠੰਡ ਨਹੀਂ ਮੰਨਦੇ ਹੈਗੇ, ਇਹ ਹੁਣ ਥੋੜ੍ਹੇ ਡਰ ਹੋ ਗਏ। ਇਹ ਤਾਂ ਆਪਣਾ ਘੁੰਮ ਰਹੇ ਵਧੀਆ। ਦਾਣਾ ਇਹਨਾਂ ਨੂੰ ਮੈਂ ਪਾ ਦਿੱਤਾ ਬਾਈ, ਇਹਨਾਂ ਦਾ ਰਹਿ ਗਿਆ ਪਾਣੀ ਪਾਉਣ ਤੇ, ਪਾਣੀ ਟੂਟੀ ਆ ਜਾਵੇ। ਲੈ ਹਲੇ ਲਾਈਟ ਕਰਕੇ ਅੱਜ ਟੂਟੀ ਵੀ ਨਹੀਂ ਆਈ ਹੈਗੀ। ਤੇ ਮੀਂਹ ਦੀ ਬਾਈ ਦੁਬਾਰਾ ਆਉਣ ਦੀ ਤਿਆਰੀ ਆ। ਤੇ ਹੁਣ ਆਪਾਂ ਬਾਈ ਲਾ ਦਿੰਦੇ ਹਾਂ ਪਰਦੇ ਵੀ ਬਾਛੜ ਕਰਕੇ ਬਾਈ ਪਾਣੀ ਫਿਰ ਅੰਦਰ ਚਲੇ ਜਾਂਦਾ, ਤੇ ਅੰਦਰ ਗਿੱਲਾ ਹੋ ਜਾਂਦਾ, ਫਿਰ ਔਖਾ ਹੋ ਜਾਂਦਾ। ਤੇ ਇੱਧਰ ਆਪਾਂ ਨੇ ਬਟੇਰਿਆਂ ਨੂੰ ਵੀ ਬਾਈ ਲਾਤੀ ਪੱਲੀ ਲਾਤੀ, ਤੇ ਇਹਨਾਂ ਵਾਸਤੇ ਆਪਾਂ ਨੇ ਸਪੈਸ਼ਲ ਇਹ ਬਣਾਈ ਹੋਈ ਆ ਵੀ ਜਦੋਂ ਮੀਂਹ ਆਉਂਦਾ ਆਪਾਂ ਬਾਈ ਇਹਨੂੰ ਲਾ ਦਿੰਦੇ ਆ। ਤੇ ਅੰਦਰ ਬਾਈ ਦਾਣਾ ਪਾਤਾ, ਬਸ ਡਰਿੰਕਰ ਰਹਿ ਗਏ ਸਾਫ਼ ਕਰਨੇ। ਤੇ ਮੈਂ ਕਿਹਾ ਚਲੋ ਟੂਟੀ ਆਈ ਵੀ ਤਾਂ ਆਪਾਂ ਸਾਫ਼ ਕਰ ਦਿੰਦੇ ਆ। ਕੱਲ੍ਹ ਆਪਾਂ ਨੇ ਬਾਈ ਜਗ੍ਹਾ ਵੀ ਆ ਪੱਧਰੀ ਕਰਤੀ ਸੀਗੀ ਥੋੜ੍ਹੀ ਜਿਹੀ, ਤੇ ਹੁਣ ਬਾਈ ਆਪਾਂ ਇਹਨਾਂ ਇੱਥੇ ਚੰਗੀ ਤਰ੍ਹਾਂ ਹੁਣ ਰਾਉਂਡ ਅਪ ਘੁਮਾ ਦੂੰਗੇ। ਹੁਣ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ, ਜਿਹੜਾ ਕੱਖ ਜਿਹਾ ਉਹ ਮਰ ਜੂਗਾ ਸਾਰਾ। ਤੇ ਉਸ ਤੋਂ ਬਾਅਦ ਬਾਈ ਫਿਰ ਆਪਾਂ ਹੁਣ ਦਰਖਤ ਲਾਵਾਂਗੇ ਇੱਥੇ, ਫਲ ਵਾਲੇ ਸਾਰੇ ਦਰਖਤ ਲਾ ਦੇਣੇ ਆ।
ਤੇ ਇੱਧਰ ਵੀ ਲਾ ਦਾਂਗੇ ਆਪਾਂ। ਤੇ ਹੁਣ ਪਹਿਲਾਂ ਤਾਂ ਮੈਂ ਸੋਚ ਰਿਹਾ ਵੀ ਬੱਤਖਾਂ ਦਾ ਕਰ ਦਈਏ ਉਰੇ ਜੁਗਾੜ ਮੈਟ ਸੈੱਟ। ਤੇ ਬਾਕੀ ਹੁਣ ਬਾਈ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।